ਮੱਥਾ ਟੇਕ ਲੈਣਾ ਨਾ ਰੂਹ ਤੇ ਲੱਗ ਤਰ੍ਹਾਂ ਹੁੰਦਾ ਪੋਖੜਦਾਲ ਪੰਜਵੇਂ ਛੇਵੇਂ ਦਿਨ ਬਦਦਾ ਮਾਇੂਸ ਹੋ ਜਾਂਦਾ ਦੇਖੋ ਅੱਖਾਂ 'ਚ ਜਲੌਅ ਕਰਨਾ ਮਾਰ ਦੀ ਪੂਰੀ ਕਿਸਪਰ ਹੁਣ ਅਸੀਂ ਤੁਹਾਡੇ ਮਾਦਮ ਨਾਲ ਬਣਦੀ ਗੱਲ ਹੈ ਕਿ ਜਿੰਨੇ ਵੀ ਪੰਜਾਬ ਤੋਂ ਲੀਡ ਕਰਦੇ ਆ ਜਾਂ ਵਿੰਪਰ ਪਾਰਲੀਮੈਂਟਸ ਹੈ ਜਾਂ اپੋਜੀਸ਼ਨ ਦਾ ਹੈ ਕਾਲੀ ਹੈ ਕਾਂਗਰਸ ਹੈ ਬਸ ਹੈ ਜਿਹੜੀ ਵੀ ਹੈ ਪੂਰਾ ਲੋਸਾਰਿਆਂ ਨੂੰ ਉਹਨਾਂ ਦੇ ਸਰੀਰ ਉਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਔਰ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ ਪੂਰਨ ਚਾਹੀਦਾ ਔਰ ਲੋਕਾਂ ਨੂੰ ਵੀ ਹੋਣਾ ਚਾਹੀਦਾ ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜਿਸ ਕੋਈ ਐਡੀ ਡਰਨ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਕੁਛ ਵੀ ਹੁੰਦਾ ਤੁਹਾਡੇ ਤੁਸੀਂ ਬੈਠਣੇ ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਰੋਣ ਦੀ ਲੇਡੀਜ਼ ਦਾ ਮਤਲਬ ਮਾਰਾ ਚੜਦੇ ਹਾਂ ਜਿਆਦਾ ਸਿਰ ਨਹੀਂ ਬੁਲਾ ਸਕਦੇ ਉਹਨਾਂ ਦੇ ਥੋੜੀ ਜਿਹੀ ਕਮਜ਼ੋਰੀ ਮਤਲਬ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਤੋਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਤੋਂ ਹੁਣ ਕੀ ਕਹੂੰਗਾ ਕਿਸ ਤਰੀਕੇ ਨਾਲ ਬੋਲ ਵੀਦਾ ਸਰਪੰਚ ਸਾਡੇ ਦਾ ਮੈਂ ਤਾਂ ਨੀਤੀ ਕਰਦਾ ਰਹਿਣਾ ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਸੰਭਵ ਹੋਵੇ ਉਸ ਤੇ ਦਬਾਅ ਦੇ ਰੱਖੋ ਤੁਸੀਂ ਵੀ ਕਾਲੇ ਹੋ ਜਨ ਆਮ ਬੰਦੇ ਵੀ ਕਾਲੇ ਹੋ ਜਨ ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ-ਹੌਲੀ ਹੋਇਆ ਕਰਦੀ ਹੈ। ਕੋਸ਼ਿਕਾ ਦੀਆਂ ਮਜਬੂਰੀਆਂ ਹੁੰਦੀਆਂ। ਉਸੇ ਕਿੱਤੇ 'ਚ ਲੱਗੇ ਹੁੰਦੇ ਆ ਹੌਲੀ-ਹੌਲੀ ਇੱਕ ਦੂਜੇ ਦੇ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ। ਕੋਈ ਚਿੰਤਾ ਕਰਨ ਦੀ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਇਸ ਵੇਲੇ ਵੀ ਤਾਂ ਆਪਾਂ ਜਾਂਦੇ ਆਂ। ਦੁਆਲ ਸੁਣਨ ਵੀ ਜਾਂਦੇ ਆਂ। ਬ੍ਰਿਤੀ ਆ ਜਾ ਕਰੋ ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦੇ ਨਾਲ ਲੇਕੋ ਬੈਠੇ ਨਾ ਦੂਸਰੀ ਕਿਤੇ ਬੰਦਿਆਂ ਨੂੰ ਕੀ ਕਹਾਂਗੇ ਕਿ ਉਹਨਾਂ ਨੂੰ ਦੇ ਸ਼ੁੱਡ ਕਮ ਉਹਨਾਂ ਨੂੰ ਆਉਣਾ ਚਾਹੀਦਾ ਇਤਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀਆਂ ਨਹੀਂ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜੀ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਉਹ ਫੇਰ ਕੰਮ ਫੇਰ ਤਾਂ ਹੋ ਹੀ ਜਾਣਾ ਅੱਜ ਜਿਹਦਾ ਪਹਿਲਾ ਮੋਰਚਾ ਲੱਗਿਆ ਸੀ ਸਾਰੀ ਸੜਕ ਤੇ ਸਾਹਮਣੇ ਅੱਜ ਵੀ ਸਾਹਮਣੇ ਕੀ ਪ੍ਰੋਬਲਮ ਹੈ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟੇ ਆਂ ਉਹ ਵੱਡੇ ਆਂ ਸਾਰੇ ਸਾਡੇ ਉਹਨਾਂ ਨੂੰ ਆਵਾਜ਼ ਚਾਹੀਦੀ ਅੱਜ ਹੀ ਕੁਝ ਜੱਥੇ ਬੰਦੀਆਂ ਆਈਆਂ ਸੀ ਲੱਗਦਾ ਕਿ ਸ਼ਾਇਦ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਇਮਾਨਾਰ ਆ ਦੇਖਾਂਗੇ ਕਿ ਹੋਰ ਰਣਨੀਤੀ ਵੀ ਉੱਪਰ ਸਕਦਾ ਹੈ ਇੱਕ ਤਰੀਕ ਇਹਨਾਂ ਨੇ ਹੋਰ ਵੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚ ਜਾਣ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਝੂਠ ਆ ਜਾਂਦਾ ਸਰ ਸਾਰੀਆਂ ਸੈਲੀਬ੍ਰਿਟੀ ਜਿਹੜੇ ਸੈਲਨ ਨੇ ਕੈਂਪ ਨਹੀਂ ਹੁੰਦੇ ਉਹ ਹੌਲੀ-ਹੌਲੀ ਨਿਕਲਦੇ ਆ ਸੈਲ ਵੀ ਚਾਰਜ ਚਾਹੀਦੇ ਆ ਬੱਬੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰ ਦੇ ਆ ਕਿ ਦਿੱਲੀ ਵੇਲੇ ਸ੍ਰੀ ਕਲਾਕਾਰਾਂ ਦਾ ਜਿਹੜਾ ਉਸ ਸ਼ਹਿਰਸ ਨੂੰ ਲੈ ਕੇ ਦਿੱਲੀ ਵਾਲੇ ਨੂੰ ਸਰ ਦੇਖੋ ਏਦਾਂ ਦਾ ਜਦੋਂ ਨਵੇਂ ਅਡਾਰ ਹੋਏ ਸੀ ਉਹ ਦੋਸ ਸੀ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈਣ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਫਿਲਮਾਂ ਫਿਲਮਾਂ ਰੰਗੀਤ ਚੱਕੋਂ ਇਹ ਤਾਂ 100 ਚੋਂ 60 65 ਕੀ ਬੂਜੇ ਹੋਣਗੇ ਇਹ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠਿਆ ਕੋਈ ਸਪੈਸ਼ਲ ਕੈਂਪ ਤੇ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਸ਼ ਕਰਕੇ ਜਵਾਨੀ ਜੋਸ਼ਪਾ ਦੇ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲਿਆਂ ਸਾਰੇ ਇਕੱਠੇ ਕਰੀਏ ਇਹਨਾਂ ਨੂੰ ਠੀਕ ਹੈ ਇਹਨਾਂ ਨੂੰ ਲਾਈ